ਸੌਣ ਦਾ ਵਕਤ ਤੇ ਸੌਣ ਦੀ ਤਰਤੀਬ ਨੂੰ ਸੰਭਾਲ ਲਿਆ। ਗੁਰੂ ਦੀ ਜ਼ਿੰਮੇਵਾਰੀ ਹੈ ਕਿ ਜਿੰਨਾ ਚਿਰ ਤੁਸੀਂ ਸੁੱਤੇ, ਓਨਾ ਚਿਰ ਆਤਮਾ ਸੁੱਤਿਆਂ ਹਰ ਪ੍ਰਭ ਚੇਤ, ਮਨ ਹਰ ਸਹਿਜ ਸਮਾਧ ਸਮਾਏ, ਅਜਪਾ ਜਾਪ ਨ ਵੀਸਰੈ ਆਦਿ ਜੁਗਾਦਿ ਸਮਾਏ। ਫਿਰ ਉਹ ਅੰਤਰੀਵ ਦੇ ਵਿੱਚ ਆਤਮਿਕ ਤਨ ਜਪੇਗਾ ਤੇ ਸਰੀਰ ਆਰਾਮ ਕਰ ਰਿਹਾ ਹੋਵੇਗਾ। ਜਿਸ ਵਕਤ ਅਸੀਂ ਉੱਠਾਂਗੇ, ਉਸ ਵਕਤ ਪਹਿਲਾ ਸ਼ਬਦ ਵਾਹਿਗੁਰੂ ਹੋਵੇਗਾ। ਬੜੇ ਸਤਸੰਗੀ ਮੇਰੇ ਸੰਪਰਕ ਦੇ ਵਿੱਚ ਨੇ, ਉਹ ਕਹਿੰਦੇ ਕਿ ਕਦੀ ਜਪਜੀ ਸਾਹਿਬ ਜੀ ਦਾ ਪਾਠ ਅੱਧਾ ਹੋਇਆ ਹੁੰਦਾ, ਸਾਨੂੰ ਪੂਰੀ ਸੁਰਤ ਹੁੰਦੀ ਹੈ, ਤਾਂ ਉੱਥੋਂ ਅੱਗੇ ਫਿਰ ਅਸੀਂ ਜਾਗ ਕੇ ਆਰੰਭ ਕਰ ਦਿੰਦੇ ਹਾਂ। ਕੋਈ ਸਤਸੰਗੀ ਜਾਪ ਸਾਹਿਬ ਜੀ ਬਾਰੇ ਗੱਲ ਕਰਦੇ ਨੇ, ਕੋਈ ਆਨੰਦ ਸਾਹਿਬ ਜੀ ਬਾਰੇ ਗੱਲ ਕਰਦੇ ਕਿ ਗਿਆਨੀ ਜੀ, ਸਾਰਾ ਹੀ ਸੁੱਤਿਆਂ ਸੁੱਤਿਆਂ ਆਨੰਦ ਸਾਹਿਬ ਜੀ ਤੱਕ ਜਾਪ ਹੋ ਚੁੱਕਿਆ ਸੀ। ਆਨੰਦ ਸਾਹਿਬ ਜੀ ਦੀ ਦਸਵੀਂ ਪੌੜੀ ਤੇ ਸੀ ਤਾਂ ਅਚਾਨਕ ਅੰਮ੍ਰਿਤ ਵੇਲੇ ਜਾਗ ਆ ਗਈ, ਤਾਂ ਉਹਨੂੰ ਸੰਪੰਨ ਕਰਕੇ ਉੱਠੇ, ਫਿਰ ਇਸ਼ਨਾਨ ਪਾਣ ਕੀਤਾ ਤੇ ਫਿਰ ਅੰਮ੍ਰਿਤ ਵੇਲੇ ਦਾ ਜਾਪ ਆਰੰਭ ਕੀਤਾ, ਇਸ਼ਨਾਨ ਪਾਣ ਕਰ ਲਿਆ। ਉਹਨਾਂ ਦੀਆਂ ਸੁਰਤੀਆਂ ਬਿਰਤੀਆਂ ਸੁੱਤਿਆਂ ਵੀ ਨਿਤਨੇਮ ਕਰਦੀਆਂ ਤੇ ਜਾਗਦਿਆਂ ਵੀ ਨਿਤਨੇਮ ਕਰਦੀਆਂ।